ਦੋਸਤੋ, ਹਰ ਇਨਸਾਨ ਲਗਜ਼ਰੀ ਚਾਹੁੰਦਾ ਆ, ਰਿਚਨੈਸ ਚਾਹੁੰਦਾ ਆ। ਅਸੀਂ ਮਗਰ ਫੀਅਰ, ਡਰ ਦੇ ਵਿੱਚ ਘਿਰੇ ਹੋਏ ਹਾਂ। ਕਿਸ ਤਰ੍ਹਾਂ ਅਸੀਂ ਉਸ ਫੀਅਰ ਨੂੰ ਤੋੜ ਸਕੀਏ ਤੇ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾ ਸਕੀਏ ਤੇ ਜਿਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਉਹ ਸਾਡੀਆਂ ਖਾਹਿਸ਼ਾਂ ਪੂਰੀਆਂ ਹੋ ਸਕਣ। ਸਾਡਾ ਜਿਹੜਾ ਰੂਟ ਚੱਕਰਾ ਹੈਗਾ, ਇਸ ਚੱਕਰਾ ਦੇ ਵਿੱਚ ਸਾਡੀ ਇਹ ਸਾਰੀ ਜਿਹੜੀ ਹੈ ਪ੍ਰੋਬਲਮ ਹੈ, ਇਸ ਦੇ ਕੋਡ ਜਾਂ ਕਹਿ ਲਓ ਇਸ ਦੀਆਂ ਚਾਬੀਆਂ ਛੁਪੀਆਂ ਆ। ਅਸਲ ਦੇ ਵਿੱਚ ਕੀ ਹੈਗਾ ਆ ਕਿ ਜਿਨ੍ਹਾਂ ਦਾ ਇਹ ਚੱਕਰ ਅਵੇਕਨ ਹੋ ਜਾਂਦਾ ਆ, ਉਹ ਲੋਕ ਜਿਹੜੇ ਹੈਗੇ ਆ ਜਦੋਂ ਕੋਈ ਵੀ ਫੈਸਲੇ ਲੈਂਦੇ ਆ, ਉਹ ਪਰਫੈਕਟ ਹੋ ਜਾਂਦੇ ਆ। ਮਗਰ ਹੁਣ ਇਸ ਨੂੰ ਅਵੇਕਨ ਕਿਸ ਤਰ੍ਹਾਂ ਕਰੀਏ? ਫਸਟ ਆਫ ਆਲ, ਹਰ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਟਾਈਮ ਹਰ ਰੋਜ਼ ਘੱਟ ਤੋਂ ਘੱਟ ਪੰਦਰਾਂ ਮਿੰਟ ਔਰ ਅਗਰ ਜ਼ਿਆਦਾ ਦੇ ਸਕੇ ਹੋਰ ਵੀ ਬਹੁਤ ਅੱਛੀ ਗੱਲ ਹੈ, ਆਪਣੇ ਆਪ ਦੇ ਨਾਲ ਬੈਠਣਾ ਪਏਗਾ। ਉਹ ਬਹੁਤ ਜ਼ਰੂਰੀ ਆ। ਜਦੋਂ ਬੈਠਣਾ ਪਏਗਾ ਤਾਂ ਸਭ ਕੁਝ ਬੰਦ ਕਰਕੇ ਬੈਠਣਾ ਪਏਗਾ। ਇਹ ਨਹੀਂ ਕਿ ਵਿੱਚ ਚਲੋ ਕੋਈ ਨਹੀਂ, ਜੇ ਮੈਂ ਫੋਨ ਆ ਗਿਆ ਤਾਂ ਮੈਂ ਪਿਕ ਕਰ ਲਾਂਗਾ। ਨਹੀਂ, ਉਹ ਚੀਜ਼ ਪਹਿਲਾਂ ਆਪਣੇ ਮਨ ਨੂੰ ਪਾਵਰਫੁਲ ਰੱਖ ਕੇ ਉਹ ਬੈਠਣਾ ਪਏਗਾ ਤੁਹਾਨੂੰ। ਉਹ ਜਦੋਂ ਬੈਠੋਗੇ ਇਕੱਲੇ ਤੇ ਉਸ ਵਕਤ ਤੁਸੀਂ ਸਿਰਫ ਤੇ ਸਿਰਫ ਜਿਹੜਾ ਹੈਗਾ ਆ, ਅਗਰ ਕਰ ਸਕਦੇ ਇੱਕ ਮੈਡੀਟੇਸ਼ਨ ਹੈਗੀ ਆ। ਮੈਡੀਟੇਸ਼ਨ ਕੀ ਹੈਗੀ ਆ ਕਿ ਤੁਸੀਂ ਆਪਣੇ ਆਪ ਦੇ ਨਾਲ ਬੈਠੇ ਆ, ਜੋ ਹੁੰਦਾ ਉਹਨੂੰ ਸਿਰਫ ਵਾਚ ਕਰੋ ਕਿ ਤੁਹਾਡਾ ਮਨ ਕਿੱਦਾਂ ਕਾਹਲਾ ਪੈਂਦਾ ਆ, ਭੱਜਣਾ ਚਾਹੁੰਦਾ ਆ, ਮਨ ਦੇ ਵਿੱਚ ਕਿਹੜੀਆਂ ਸੋਚਾਂ ਆਉਂਦੀਆਂ ਕਿ ਮੈਂ ਕੀ ਕਰ ਰਿਹਾ, ਇਹਦੇ ਨਾਲ ਕੀ ਹੋਣਾ ਆ। ਨੋ, ਇਹੀ ਚੀਜ਼ ਹੈ ਇੱਕ ਠਹਿਰਾਓ। ਸਭ ਤੋਂ ਪਹਿਲਾਂ ਨੰਬਰ ਇੱਕ ਇਹਦਾ ਹੈ ਪੁਆਇੰਟ, ਠਹਿਰਾਓ ਆਉਣਾ ਚਾਹੀਦਾ। ਜਿਸ ਵਕਤ ਤੁਸੀਂ ਉਸ ਉਸ ਜਿਹੜੀ ਕਾਹਲੀਪਨ ਨੂੰ ਕੱਟ ਕਰਕੇ ਉਸ ਛੱਲ ਨੂੰ ਤੋੜ ਲਿਆ, ਤੁਸੀਂ ਇੱਕ ਕਿਸਮ ਦਾ ਪਹਿਲਾ ਜਿਹੜਾ ਆ ਪੜਾਅ ਪਾਰ ਕਰ ਲਿਆ। ਉਹ ਜਦੋਂ ਤੁਸੀਂ ਬੈਠਣਾ ਸ਼ੁਰੂ ਕਰੋਗੇ, ਉਹ ਹੋ ਸਕਦਾ ਪਹਿਲੇ ਪੰਦਰਾਂ ਮਿੰਟ ਤੁਹਾਡਾ ਧਿਆਨ ਬਿਲਕੁਲ ਨਾ ਲੱਗੇ, ਪੰਦਰਾਂ ਦਿਨ ਨਾ ਲੱਗੇ। ਉਹ ਚੀਜ਼ ਜ਼ਰੂਰੀ ਹੈ। ਉਹ ਜਦੋਂ ਤੁਸੀਂ ਕਰੋਗੇ, ਉਸ ਦੇ ਨਾਲ ਤੁਸੀਂ ਹੈਰਾਨ ਹੋ ਜਾਓਗੇ ਕਿ ਤੁਹਾਡੇ ਅੰਦਰ ਇੱਕ ਅਲੱਗ ਤਰ੍ਹਾਂ ਦੀ will power ਜਿਹੜੀ ਆ ਉਹ ਜਿਹੜੀ ਆ ਜਾਗਣੀ ਸ਼ੁਰੂ ਹੋ ਜਾਂਦੀ ਹੈ। Then ਹੌਲੀ ਹੌਲੀ ਜਦ ਤੁਸੀਂ ਬੈਠਦੇ ਆ, ਅਗਰ ਅੰਧੇਰੇ 'ਚ ਬੈਠ ਸਕੋ ਹੋਰ ਵੀ ਬੈਟਰ ਹੈ। ਦੂਸਰੀ ਚੀਜ਼, ਅਗਰ ਉਸ ਵਕਤ ਜਦੋਂ ਅੱਖਾਂ ਬੰਦ ਕਰਕੇ ਤੁਸੀਂ ਬੈਠੇ ਆ ਤੇ ਤੁਸੀਂ ਉੱਥੇ ਕੁਛ ਨਾ ਦੇਖਣ ਨੂੰ ਹੈ ਨਾ ਸੁਣਨ ਨੂੰ ਹੈ, ਐਸੇ ਦੇ ਵਿੱਚ ਤੁਹਾਨੂੰ ਕੀ ਦਿਖ ਰਿਹਾ ਤੇ ਕੀ ਸੁਣ ਰਿਹਾ, ਦੂਰ ਦੂਰ ਕਿੱਥੇ ਕੀ ਹੈਗਾ, ਉਹਦੇ ਤੇ ਆਪਣਾ ਧਿਆਨ ਟਿਕਾਉਣ ਦੀ ਕੋਸ਼ਿਸ਼ ਕਰੋ। ਉਸ ਦੇ ਨਾਲ ਕੀ ਹੋਏਗਾ, ਤੁਹਾਡੀ ਜਿਹੜੀ ਇਮੈਜੀਨੇਸ਼ਨ ਪਾਵਰ ਹੈ ਜਿਹੜੀ ਉਹ ਉਹ ਵਧਣੀ ਸ਼ੁਰੂ ਹੋ ਜਾਏਗੀ ਤੇ ਪਲੱਸ ਜਿਹੜਾ ਤੁਹਾਡਾ ਜਿਹੜਾ ਰੂਟ ਚੱਕਰਾ ਦੀ ਪਾਵਰ ਹੈ ਉਹ ਤੁਹਾਡੀ ਇਮੈਜੀਨੇਸ਼ਨ ਪਾਵਰ ਦੇ ਵਿੱਚ ਆਣੀ ਸ਼ੁਰੂ ਹੋ ਜਾਏਗੀ। ਜਦੋਂ ਇਹ ਚੀਜ਼ ਸ਼ੁਰੂ ਹੋ ਜਾਏਗੀ, ਫਿਰ ਤੁਸੀਂ ਜਿਸ ਤਰ੍ਹਾਂ ਦਾ ਜੋ ਸੋਚਣਾ ਸ਼ੁਰੂ ਕਰੋਗੇ ਉਹ ਹੌਲੀ ਹੌਲੀ ਤਰ੍ਹਾਂ ਉਸ ਤਰ੍ਹਾਂ ਘਟਣਾ ਸ਼ੁਰੂ ਹੋ ਜਾਏਗਾ। ਹੋ ਸਕਦਾ ਅਗਰ ਤੁਸੀਂ ਕਰ ਸਕੋ ਤਾਂ ਤੁਸੀਂ ਜਿਹੜਾ ਮਿਊਜ਼ਿਕ ਦਾ ਸੁਰ ਹੈਗਾ, ਸਾ ਜਿਹੜੀ ਗੁੰਜਾਰ ਪੈਰੀ ਜਿਹੜੀ ਹੈਵੀ ਬੇਸ ਹੈਗੀ ਆ, ਉਹ ਉਸ ਤਰ੍ਹਾਂ ਦੀ ਅਗਰ ਆਵਾਜ਼ ਕਰ ਸਕੋ ਤੇ ਉਹ ਵੀ ਤੁਹਾਨੂੰ ਮਦਦ ਕਰ ਸਕਦੀ ਹੈ। ਧੰਨਵਾਦ।